ਸਾਰਾ ਮਹੱਲਾ ਆਇਆ ਵਾ, ਜੀਤੋ ਨਹੀਂ ਦੀਦੀ। ਲੈ ਉਦਾਂ ਬਾਹਰ ਕੁਰਸੀ ਡਾ ਕੇ ਸਾਰਾ ਦਿਨ ਮੇਰੇ ਨਾਲ ਚੁਗਲੀਆਂ ਕਰਦੀ ਰਹੀ ਆ ਤੇ ਅੱਜ ਆਈ ਨੀ ਗੀ। ਆਖੇ ਦੋ ਗੋਡੇ ਦੁਖਦੇ ਆ। ਹੈਂ, ਘਰ ਵਾਲਾ ਵੇਖ ਮੇਰਾ, ਵੇਖ, ਹਾਏ ਹਾਏ, ਇੱਕ ਅੱਥਰੂ ਨੀਗਾ ਕਿਤੇ ਇਹਦੀ ਅੱਖ 'ਚ। ਅੰਦਰੋਂ ਬੜਾ ਖੁਸ਼ ਹੋਣਾ ਮੇਰੇ ਹਿਸਾਬ ਨਾਲ ਅੱਜ, ਹਨਾ? ਵੇਖਣ ਡਈ ਮੈਂ ਸਾਰਾ ਕੁਛ। ਲੈ ਨੌਂ ਵੇਖ ਮੇਰੀਆਂ, ਹਾਏ ਹਾਏ ਹਾਏ, ਮੰਮੀ ਜੀ ਬੜੀ ਚੰਗੀ ਹੀ, ਮੰਮੀ ਜੀ ਬੜੀ ਚੰਗੀ ਹੀ। ਜੀਂਦੀ ਨੂੰ ਤੇ ਮਣ ਮਣ ਦੀਆਂ ਗਾਲਾਂ ਕੱਢਦੀਆਂ ਰਹੀਆਂ ਜੇ, ਹੈ ਪਖੰਡ ਕਰਦੀਆਂ ਕਿਤਾਂ। ਆ ਜਲੇਬ ਲਾਓ ਭੋਗ ਤੇ ਜਲੇਬ ਆ। ਜਿੰਦੀ ਨੂੰ ਕਿਤੇ ਚਾਹ ਨਸੀਬ ਨਾ ਹੋਈ ਚੱਜ ਨਾਲ, ਹੁਣ ਜਲੇਬ ਲਾ ਲਓ ਬੀਬੀ ਦੇ ਭੋਗ ਤੇ। ਖਾਵੇ ਕਿੱਦਾਂ ਲੋਕਾਂ ਦੇ ਕਰਦੀਆਂ ਹੈ। ਆਏ ਵੱਡੀ ਨਾ ਕਿੰਨਾ ਰੋਂਦੀ ਨੀ, ਇਹਨੂੰ ਲੱਗਾ ਹੀ ਦੁੱਖ ਅਸਲੀ। ਇਹਦੇ ਕੋਲ ਰਹਿੰਦੀ ਹੁੰਨੀ ਆ ਨਾ, ਤਾਂ ਕਰਕੇ। ਹਾਏ ਮੰਮੀ।
ਬੀਬੀ ਦੇ ਜਾਣ ਦਾ ਦੁੱਖ ਤੈਨੂੰ ਬੜਾ ਲੱਗਾ ਹੈ।
ਨੀ ਦੁੱਖ ਮੰਮੀ ਦਾ ਥੋੜੀ ਆ, ਪੈਨਸ਼ਨ ਆਉਂਦੀ ਹੁੰਦੀ ਚਾਲੀ ਹਜ਼ਾਰ ਰੁਪਿਆ, ਨਾਲ ਹੀ ਲੈ ਗਏ। ਦੱਸ, ਦੁੱਖ ਤੇ ਪੈਨਸ਼ਨ ਦਾ ਵਾ, ਮੇਰਾ ਕਾਹਦਾ ਦੁੱਖ ਹੀ? ਵੇਖਾਂ ਆ, ਲਾ ਲਓ, ਲਾ ਲਓ ਵਾਲੀਆਂ, ਲੈ ਲਓ ਬੀਬੀ ਦੀਆਂ, ਲੈ ਲਓ ਵਾਲੀਆਂ। ਤੁਸੀਂ ਤੇ ਜੀਂਦੀਆਂ ਨੂੰ ਲਾ ਲੈਂਦੀਆਂ, ਬਸ ਚੱਲਦਾ ਤੁਹਾਡਾ ਤੇ। ਮਰੀ ਤੇ ਕਿੱਥੇ ਤੁਸੀਂ ਡੀਕਣਾ। ਉਹ ਗੱਲ ਕਰਦੀਆਂ ਹੁੰਦੀਆਂ। ਮੇਰੇ ਤੇ ਬਸ ਚੱਲਦਾ ਫੋਟੋ 'ਚ ਨਿਕਲ ਕੇ ਤੁਹਾਨੂੰ ਫੜ ਲਾਂ ਮੈਂ, ਨਿਕਲ ਨਹੀਂ ਸਕਦੀ, ਬਸ ਮਜਬੂਰ ਆ।